ਇੱਕ ਐਸਾ ਵੀ ਸਮਾਂ ਆਇਆ, ਇੱਕ ਦਰਬਾਰ ਸਾਹਿਬ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬ ਹੋਏ ਨੇ, ਜਦੋਂ ਅੰਗਰੇਜ਼ ਰਾਜ ਸੀ ਤਾਂ ਅੰਗਰੇਜ਼ ਨੇ ਜ਼ਬਰਦਸਤੀ ਪਰਕਰਮਾ ਦੇ ਵਿੱਚ ਜਰਾਬਾਂ ਸਮੇਤ ਐਂਟਰੀ ਚਾਹੀ, ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬ ਅੱਗੇ ਹੋ ਗਏ। ਉਹ ਕਹਿਣ ਲੱਗੇ, ਜੇ ਇੱਥੇ ਚਰਨ ਧੋ ਕੇ, ਪੈਰ ਧੋ ਕੇ ਸੰਗਤ ਜਾਂਦੀ ਹੈ, ਤੁਹਾਨੂੰ ਵੀ ਪੈਰ ਧੋ ਕੇ ਜਾਣੇ ਪੈਣੇ ਆ। ਕਹਿਣ ਲੱਗੇ, ਨਹੀਂ, ਅਸੀਂ ਵਾਇਸਰਾਏ ਹਾਂ। ਉਹ ਸਿੰਘ ਸਾਹਿਬ ਕਹਿਣ ਲੱਗੇ, ਭਾਵੇਂ ਕੋਈ ਹੋਵੇ, ਇੱਥੇ ਪੈਰ ਧੋ ਕੇ ਅੰਦਰ ਜਾਇਆ ਜਾਂਦਾ ਹੈ, ਜੇ ਤੁਸੀਂ ਪੈਰ ਧੋ ਕੇ ਨਹੀਂ ਜਾਓਗੇ ਤਾਂ ਤੁਹਾਨੂੰ ਮੇਰੀ ਲਾਸ਼ ਤੋਂ ਲੰਘਣਾ ਪੈਣਾ ਹੈ। ਉਹਨਾਂ ਨੂੰ ਪੈਰ ਧੋ ਕੇ ਅੰਦਰ ਆਉਣਾ ਪਿਆ। ਗੁਰੂ ਦਰ ਦੀ ਪਵਿੱਤਰਤਾ। ਅੱਜ ਬਹੁਤੇ ਗੁਰੂ ਘਰਾਂ ਅੱਗੇ ਚਰਨ ਕੁੰਡੀ ਹੈ ਨਹੀਂ। ਬਹੁਤੇ ਥਾਈਂ ਦੇਸ਼ ਵਿਦੇਸ਼ ਅੰਦਰ ਵੇਖਿਆ, ਪੈਰ ਧੋਣ ਦੀ ਮਰਜ਼ਾਦਾ ਹੀ ਚੱਕ ਦਿੱਤੀ ਹੈ। ਗੁਰੂ ਦਰ ਦੀ ਸੁੱਚਮਤਾ ਪਵਿੱਤਰਤਾ ਦੇ ਨਾਲ ਸਮਝੌਤਾ ਕਰ ਲਿਆ। ਉੱਥੇ ਹਉਮੈ ਹੀ ਡੰਗ ਮਾਰ ਰਹੀ ਹੈ ਨਾ, ਉੱਥੇ ਅਰਦਾਸਾਂ ਕਿਵੇਂ ਪੂਰੀਆਂ ਹੋਣਗੀਆਂ? ਜਿਸ ਦਰ ਤੇ ਜਾਂਦੇ ਹੋ, ਉਹ ਦਰ ਦੇ ਜਦੋਂ ਨਿਯਮ ਨਹੀਂ ਮੰਨਦੇ, ਫਿਰ ਸ਼ਰਨ ਕਾਹਦੇ ਲਈ ਹੈ?